ਦੋਸਤੋ, ਕਈ ਵਾਰੀ ਉੱਚੀ ਆਵਾਜ਼ ਇਨਸਾਨ ਵਾਸਤੇ ਪਰੇਸ਼ਾਨੀ ਦਾ ਕਾਰਨ ਬਣ ਜਾਂਦੀ ਹੈ। ਦੱਸ ਦਈਏ ਕਿ ਇਸੇ ਤਰ੍ਹਾਂ ਦਾ ਇੱਕ ਅਜਿਹਾ ਮਾਮਲਾ ਲੁਧਿਆਣੇ ਦਾ ਇਤਿਹਾਸਕ ਪਿੰਡ mohi ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨਵੀਂ ਬਣ ਰਹੀ church ਵਿੱਚ ਉੱਚੀ ਆਵਾਜ਼ ਦੇ ਨਾਲ ਲਾਊਡ ਸਪੀਕਰ ਲਗਾ ਕੇ ਪ੍ਰੋਗਰਾਮ ਕਰ ਰਹੇ ਸੀ। ਇਹ ਪਰੇਸ਼ਾਨੀ ਪਿੰਡ ਵਾਸੀਆਂ ਨੂੰ ਪਿਛਲੇ ਕਈ ਮਹੀਨਿਆਂ ਤੋਂ ਪਰੇਸ਼ਾਨ ਕਰ ਰਹੀ ਸੀ। ਪਿੰਡ ਵਾਸੀਆਂ ਵੱਲੋਂ church ਦੇ ਪ੍ਰਬੰਧਕਾਂ ਖਿਲਾਫ ਥਾਣਾ ਸੁਧਾਰ ਵਿਖੇ ਦਰਖਾਸਤ ਦਿੱਤੀ ਗਈ। SHO ਸੁਧਾਰ ਨੇ ਕਾਰਵਾਈ ਕਰਦੇ ਹੋਏ ਦੋਹਾਂ ਧਿਰਾਂ ਨੂੰ ਬੁਲਾ ਕੇ ਲਿਖਤੀ ਰੂਪ ਦੇ ਵਿੱਚ church ਪ੍ਰਬੰਧਕਾਂ ਕੋਲੋਂ ਭਰੋਸਾ ਦਿਵਾਇਆ ਗਿਆ। ਦੂਜੇ ਪਾਸੇ church ਪ੍ਰਬੰਧਕਾਂ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਅਸੀਂ ਧਿਆਨ ਰੱਖਾਂਗੇ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਹਾਂਜੀ ਸਰ, ਕੀ ਨਾਮ ਆ ਜੀ?
ਮਾਸਟਰ ਗੁਰਮੀਤ ਸਿੰਘ।
ਹਾਂ ਸਰ, ਤੁਸੀਂ ਅੱਜ ਇੱਥੇ ਆਏ ਹੋ ਥਾਣਾ ਸੁਧਾਰ, ਕੀ ਮਸਲਾ ਕੀ, ਕੀ ਮਾਮਲਾ ਕੀ ਹੈ?
ਅਸੀਂ ਪਿੰਡ mohi ਜ਼ਿਲ੍ਹਾ ludhiana ਦੇ ਰਹਿਣ ਵਾਲੇ ਹਾਂ। ਸਾਡੇ ਨਗਰ ਦੇ ਵਿੱਚ ਇੱਕ church ਰੂਪੀ ਡੇਰਾ ਬਣ ਰਿਹਾ, ਜਿਸ ਦੇ ਵਿੱਚ ਹਰ ਵੀਰਵਾਰ ਰਾਤ ਨੂੰ ਤੇ ਹਰ ਐਤਵਾਰ ਦਿਨੇ ਉਹ ਪ੍ਰੋਗਰਾਮ ਕਰਦੇ ਆ, ਜਿਹਦੀ ਕਿ ਬਹੁਤ ਜ਼ਿਆਦਾ ਉੱਚੀ ਆਵਾਜ਼ ਹੁੰਦੀ ਆ ਸਪੀਕਰਾਂ ਦੀ। ਆਲੇ ਦੁਆਲੇ ਜਿਹੜੇ ਨਜ਼ਦੀਕੀ ਘਰਾਂ ਵਾਲੇ ਵਿਅਕਤੀ ਨੇ, ਉਹਨਾਂ ਨੂੰ ਬਹੁਤ ਡਿਸਟਰਬੈਂਸ ਆ ਤੇ ਖੇਤਾਂ ਦੇ ਵਿੱਚ ਜਿਹੜੇ ਮਜ਼ਦੂਰ ਰਾਤ ਨੂੰ ਮੋਟਰਾਂ 'ਤੇ ਸੌਣ ਵਾਲੇ ਆ, ਉਹਨਾਂ ਨੂੰ ਵੀ ਬਹੁਤ ਡਿਸਟਰਬੈਂਸ ਹੁੰਦੀ ਆ। ਸੋ ਅਸੀਂ ਉਸ ਦੇ ਸੰਬੰਧ ਵਿੱਚ ਆਏ ਸੀ ਕਿ ਇਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਹਰਕਤਾਂ ਨੇ, ਉਹਨਾਂ ਦੇ ਉੱਤੇ ਪ੍ਰਸ਼ਾਸਨ ਕੰਟਰੋਲ ਕਰੇ ਜੀ।
ਤੇ ਕੀ ਕਿਹਾ ਫਿਰ ਅਫਸਰਾਂ ਨੇ, ਕੀ ਕਿਹਾ ਪੁਲਿਸ ਅਫਸਰਾਂ ਨੇ?
ਉਹਨਾਂ ਤੋਂ ਲਿਖਤੀ ਵਿਸ਼ਵਾਸ ਆ ਜਿਹੜਾ ਉਹ ਲੈ ਲਿਆ ਵੀ ਆਵਾਜ਼ ਉਹਨਾਂ ਦੇ ਆਪਣੇ ਦਾਇਰੇ ਦੇ ਵਿੱਚ ਰਹੂਗੀ, ਉਸ ਤੋਂ ਬਾਹਰ ਨਹੀਂ ਜਾਊਗੀ ਜੀ।
ਇਹ ਕਿੰਨੇ ਕੁ ਆਪਣਾ ਹੈਗਾ ਮਹੀਨੇ ਦਾ ਮਤਲਬ ਹੈਗਾ ਟਾਈਮ ਲੱਗਿਆ ਸੀਗਾ ਮਤਲਬ?
ਇਹ ਤਕਰੀਬਨ ਮਾਰਚ ਤੋਂ ਚੱਲ ਰਿਹਾ ਉੱਥੇ ਜੀ।
ਮਾਰਚ ਤੋਂ ਬਾਅਦ ਤੁਹਾਡੀ ਹੁਣ ਪਹਿਲੀ ਵਾਰੀ ਮੀਟਿੰਗ ਹੋਈ ਇਹਨਾਂ ਨਾਲ?
ਇਹਨਾਂ ਨਾਲ DSP ਸਾਹਿਬ ਦੇ ਦਫ਼ਤਰ ਮੀਟਿੰਗ ਹੋਈ ਸੀ, ਲੇਕਿਨ ਉਸ ਦਿਨ ਮਤਲਬ ਪ੍ਰਸ਼ਾਸਨ ਵੱਲੋਂ ਇਹ ਸੀਗਾ ਕਿ ਨਗਰ ਨਿਵਾਸੀਆਂ ਨੂੰ ਕੋਈ ਬਹੁਤਾ ਬੋਲਣ ਦਾ ਮੌਕਾ ਨਹੀਂ ਦਿੱਤਾ ਗਿਆ। ਉਹ ਆਪ ਹੀ DSP ਸਾਹਿਬ ਹੀ ਗੱਲ ਕਰਦੇ ਕਰਾਉਂਦੇ ਰਹੇ ਨੇ।
ਉੱਥੇ ਫਿਰ ਕੋਈ ਲਿਖਤੀ ਰੂਪ ਚ ਕੋਈ ਫੈਸਲਾ ਯਾਨੀ ਕਿ ਇੱਥੇ ਹੋਇਆ ਲਿਖਤੀ ਰੂਪ ਤੁਹਾਡਾ?
ਨਹੀਂ, ਉੱਥੇ ਕੋਈ ਲਿਖਤੀ ਨਹੀਂ ਹੋਇਆ, ਉੱਥੇ ਗੱਲਬਾਤ ਅੱਜ ਹਾਂ, ਮਤਲਬ SHO ਸਰਦਾਰ ਬਲਵਿੰਦਰ ਸਿੰਘ ਜੀ ਦੀ ਅਗਵਾਈ ਦੇ ਵਿੱਚ ਹੀ ਜਿਹੜਾ ਇਹ ਲਿਖਤੀ ਇਕਰਾਰਨਾਮਾ ਅੱਜ ਉਹ ਸੁਧਾਰ ਥਾਣੇ 'ਚ ਹੀ ਹੋਇਆ ਜੀ।
ਹਾਂਜੀ ਸਰ, ਕੀ ਨਾਮ ਆ ਜੀ?
ਮੇਰਾ ਨਾਮ ਰਾਜ ਸਿੱਧੂ ਹੈ ਜੀ।
ਸਰ, ਕੀ ਮਸਲਾ ਕੀ ਸੀਗਾ ਸਰ, ਜਿਹੜਾ ਕਿ ਸ਼ਿਕਾਇਤ ਲੈ ਕੇ ਆਏ ਹੈਗੇ ਆਪਣੇ ਪਿੰਡ ਵਾਲੇ mohi ਵਾਲੇ?
ਸ਼ਿਕਾਇਤ ਇਹਨੂੰ ਆਵਾਜ਼ ਦੀ ਸ਼ਿਕਾਇਤ ਸੀਗੀ ਜੀ। ਸਾਡਾ church ਲੱਗਦਾ mohi।
ਅੱਛਾ ਜੀ।
ਸੰਡੇ ਤੇ ਵੀਰਵਾਰ।
ਅੱਛਾ ਜੀ।
ਤੇ ਉਹਦੇ ਵਿੱਚ ਕੁਝ ਪਿੰਡ ਦੇ ਸਾਡੇ ਭਰਾ ਜਿਹੜੇ, ਉਹਨਾਂ ਨੂੰ ਥੋੜਾ ਇਸ਼ੂ ਸੀਗਾ ਵੀ ਰਾਤ ਨੂੰ ਅਸੀਂ ਜੌਬ ਕਰਨੀ ਆ, ਸਵੇਰੇ ਜਾਣਾ ਹੁੰਦਾ ਤਾਂ ਡਿਸਟਰਬਿੰਗ ਹੁੰਦੀ ਆ।
ਹਾਂਜੀ।
ਉਸ ਕਰਕੇ ਅੱਜ ਪੰਚਾਇਤ ਇਕੱਠੀ ਹੋਈ ਸੀ।
ਅੱਛਾ ਜੀ।
ਤੇ ਪੰਚਾਇਤ ਇਕੱਠੀ ਹੋਣ ਕਰਕੇ SHO ਸਾਹਿਬ ਸੀਗੇ ਸਾਡੇ ਨਾਲ, ਇਹਨਾਂ ਨਾਲ ਗੱਲਬਾਤ ਕੀਤੀ।
ਗੱਲਬਾਤ ਕਰਕੇ ਉਹਨਾਂ ਨੇ ਦਿੱਤਾ, ਆਪਸ ਵਿੱਚ ਸਾਡੀ ਸਹਿਮਤੀ ਬਣੀ ਹੈ ਜੀ। ਤੇ ਅੱਗੇ ਤੋਂ ਜੋ ਆਵਾਜ਼ ਦਾ ਇਸ਼ੂ ਆ ਥੋੜਾ, ਅਸੀਂ ਆਪਣੇ ਕੋਆਪਰੇਟ ਕਰਾਂਗੇ ਇਹਨਾਂ ਦੇ ਨਾਲ ਜੀ।
ਅੱਛਾ ਜੀ।
ਤੇ ਬਾਕੀ ਤੁਹਾਡੀ ਸਹਾਇਤਾ ਦੇ ਨਾਲ ਅਸੀਂ ਵੱਧ ਚੜ੍ਹ ਕੇ ਕੰਮ ਕਰਾਂਗੇ ਜੀ ਮਸੀਹ ਦਾ।
ਤੇ ਸਰ, ਹੋਰ ਵੀ ਕੋਈ ਮਸਲਾ ਸੀਗਾ ਕਿ ਆਹੀ ਸੀਗਾ ਜੀ?
ਨਹੀਂ, ਇਹੀ ਮਸਲਾ ਸੀਗਾ ਜੀ ਸਾਡਾ। ਬਾਕੀ ਸਾਡੀ ਕ੍ਰਿਸਚਨ ਕੌਮ ਇੱਕ ਬਹੁਤ ਪਿਆਰ ਕਰਨ ਵਾਲੀ ਕੌਮ ਆ।
ਹਾਂਜੀ ਹਾਂਜੀ
ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ ਅਸੀਂ, ਕਿਸੇ ਨੂੰ ਕੋਈ ਗਾਲੀ ਗਲੋਚ ਨਹੀਂ ਕਰਦੇ। ਅਸੀਂ ਸਿਰਫ ਪਿਆਰ ਦਾ, ਸ਼ਾਂਤੀ ਦਾ ਪ੍ਰਚਾਰ ਕਰਦੇ ਹਾਂ ਔਰ ਜਿਹੜੇ ਵੀ ਸਾਡੇ ਭਰਾ ਆਏ ਆ, ਅਸੀਂ ਇਹਨਾਂ ਲਈ ਪ੍ਰਾਰਥਨਾ ਕਰਦੇ ਹਾਂ ਕਿ ਪ੍ਰਭੂ ਇਹਨਾਂ ਨੂੰ ਵੀ ਸ਼ਾਂਤੀ ਤੇ ਸਮਝ ਬੁੱਧੀ ਦੇਵੇ ਜੀ। ਸਾਰਿਆਂ ਨੂੰ ਜੈ ਮਸੀਹ ਦੀ।
Thank you. ਹਾਂਜੀ ਸਰ, ਕੀ ਮਾਮਲਾ ਸਰ ਆਇਆ ਸੀਗਾ ਸਰ mohi ਪਿੰਡ ਤੋਂ ਸਰ ਲੈ ਕੇ ਹੈਗੇ church ਨੂੰ ਸਰ? ਕੀ
ਇੱਥੇ ਆਪਣੇ ਪਿੰਡ mohi ਦੇ ਵਿੱਚ church ਬਣੀ ਹੈਗੀ, ਨਵੀਂ church ਬਣ ਰਹੀ ਆ। ਉੱਥੇ ਇਹਨਾਂ ਦਾ ਸੰਡੇ ਤੇ ਥਰਸਡੇ ਸਤਸੰਗ ਹੁੰਦਾ ਇਹਨਾਂ ਦਾ ਆਪਣੇ church ਦੇ ਨਿਯਮਾਂ ਦੇ ਅਨੁਸਾਰ।
ਅੱਛਾ ਜੀ।
ਉਹ ਥੋੜੀ ਜਿਹੀ ਪਿੰਡ ਜਿਹੜਾ mohi ਹੈਗਾ, ਉਹ ਜਿਹੜੇ ਲਾਗੇ ਲਾਗੇ ਦੇ ਘਰ ਹੈ ਤੇ ਮੋਟਰਾਂ ਵਗੈਰਾ ਹੈਗੀਆਂ ਲਾਗੇ, ਜਿਹੜੀ ਰਿਹਾਇਸ਼ ਹੈਗੀ ਲੋਕਾਂ ਦੀ, ਉਹ ਥੋੜਾ ਆਵਾਜ਼ ਦਾ ਇਸ਼ੂ ਉਠਾਉਂਦੇ ਸੀ ਵੀ ਆਵਾਜ਼ ਕਾਫੀ ਜ਼ਿਆਦਾ ਜਾਂਦੀ ਹੈ ਤੇ ਥੋੜੀ ਆਵਾਜ਼ ਕੰਟਰੋਲ ਕੀਤੀ ਜਾਵੇ। ਉਹ ਫਿਰ ਦੋਨਾਂ ਤਰ੍ਹਾਂ ਦੇ ਮੋਹਤਬਰ ਬੰਦੇ ਇਕੱਠੇ ਹੋਏ ਸੀ। ਉਹ ਦੋਨਾਂ ਨੇ ਸਹਿਮਤੀ ਨਾਲ ਕਹਿਤਾ ਵੀ ਸਾਡੀ ਜਿਹੜੀ ਆਵਾਜ਼ ਹੈ ਉਹ ਦਾਇਰੇ ਦੇ ਵਿੱਚ ਹੀ ਰਹੂਗੀ, ਸਾਡੇ ਜਿੰਨਾ ਸਾਡਾ ਏਰੀਆ ਹੈਗਾ ਉਸ ਤੋਂ ਆਵਾਜ਼ ਬਾਹਰ ਨਹੀਂ ਜਾਊਗੀ।
ਅੱਛਾ, ਯਾਨੀ ਕਿ ਸਹਿਮਤੀ ਬਣ ਗਈ ਇਹਨਾਂ ਦੀ।
ਸਹਿਮਤੀ ਬਣ ਗਈ ਦੋਨਾਂ ਤਰ੍ਹਾਂ ਦੀ।
ਠੀਕ।
ਹਾਂਜੀ।